ਜਿਹੜੀਆਂ ਥਾਵਾਂ ਤੇ ਸ਼ਹਾਦਤ ਗਾਹਾਂ ਬਣਾਈਆਂ, ਜਿੱਥੇ ਉਹਨਾਂ ਦੇ ਖੂਨ ਡੁੱਲ੍ਹੇ, ਉਹ ਸਾਡੇ ਲਈ ਸ਼ਹਾਦਤ ਗਾਹਾਂ। ਪਰ ਅੱਜ ਬਾਦਲ ਦੇ ਬਛਿੰਦਿਆਂ ਨੇ, ਬਾਦਲ ਦੇ ਲੀਡਰਾਂ ਨੇ ਉਹਨਾਂ ਸ਼ਹਾਦਤ ਗਾਹਾਂ ਨੂੰ ਐਸ਼ ਪ੍ਰਸਤੀ ਦੇ ਅੱਡੇ ਬਣਾ ਛੱਡਿਆ। ਤੁਸੀਂ ਆਪਣੀਆਂ ਅੱਖਾਂ ਸਾਹਮਣੇ ਦੇਖ ਰਹੇ ਹੋ, 55 ਏਕੜ ਦਾ ਫਾਰਮ ਹੈ ਗੁਰਦਾਸ ਨੰਗਲ ਦੀ ਗੜ੍ਹੀ ਦਾ। ਹਰੇਕ ਸਾਲ ਬਜਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਘਾਟਾ ਜਾ ਰਿਹਾ। ਸਾਲਾਂ ਤੋਂ ਮੈਂ ਪਿਛਲੇ ਬਜਟ ਬੜੇ ਦੇਖੇ ਨੇ, ਹਰੇਕ ਸਾਲ 3-4 ਲੱਖ ਰੁਪਈਆ ਘਾਟਾ ਬਜਟ 'ਚ ਹੁੰਦਾ। 55 ਲੱਖ ਦਾ, 55 ਏਕੜ ਦਾ ਫਾਰਮ ਹਾਊਸ ਹੈ। ਇਸੇ ਤਰ੍ਹਾਂ 20,000 ਏਕੜ ਜ਼ਮੀਨਾਂ ਨੇ ਜਿਹੜੀਆਂ ਖੇਹ ਖਰਾਬ ਕੀਤੀਆਂ ਨੇ। ਕਦੀ ਸਾਡੇ ਐਕਟ ਦੇ ਵਿੱਚ ਪੁਰਾਤਨ ਸਿੱਖਾਂ ਨੇ ਪ੍ਰਬੰਧਕ ਕਮੇਟੀ ਦੇ ਵਿੱਚ ਕਦੀ ਵੀ ਨਿਲਾਮੀ ਨਹੀਂ ਸੀ ਕੀਤੀ ਜ਼ਮੀਨ ਦੀ, ਪਰ ਇਸ ਸਰਕਾਰ ਨੇ ਨਿਲਾਮੀ ਵੀ ਕੀਤੀ, ਨਿਲਾਮ ਵੀ ਕੀਤੀਆਂ, ਲੀਜ਼ ਤੇ ਵੀ ਦਿੱਤੀਆਂ ਤੇ ਲਈਆਂ ਵੀ ਆਪ ਵੀ। ਇੱਥੋਂ ਤੱਕ ਕਿ ਚੋਹਲਾ ਸਾਹਿਬ ਦੀ 450 ਏਕੜ ਜ਼ਮੀਨ ਹੈ, ਉਹ ਪਹਿਲਾਂ 4000 ਰੁਪਏ ਨੂੰ ਠੇਕੇ ਤੇ ਦਿੱਤੀ ਰੱਖੀ। ਕੁਝ ਸਮਾਂ ਪਹਿਲਾਂ ਮੈਂ ਬਹੁਤ ਸ਼ੋਰ ਸ਼ਰਾਬਾ ਕੀਤਾ, ਦੁਹਾਈ ਦਿੱਤੀ ਤੇ ਉਹਦਾ 18,000 ਨੂੰ ਏਕੜ ਇਹਨਾਂ ਨੇ ਕੀਤਾ, ਫਿਰ 22,000 ਨੂੰ ਕੀਤਾ ਸ਼ਾਇਦ, ਪਰ ਲਿਆ ਨਹੀਂ। ਮੈਂ ਬੜਾ ਲੰਬਾ ਸਮਾਂ ਪ੍ਰਧਾਨ ਤੋਂ ਜਵਾਬ ਮੰਗਦਾ ਰਿਹਾ ਕਿ ਸਾਨੂੰ ਪਿਛਲੇ 5 ਸਾਲਾਂ ਦੀ ਇਨਕਮ ਦੱਸੀ ਜਾਵੇ ਕੀ ਹੈ, ਪਰ ਉਹਨਾਂ ਨਹੀਂ ਦੱਸੀ। ਮੈਂ ਵੀ ਪੁੱਛਿਆ ਕਿ 1000 ਦੇ ਕਰੀਬ ਦੁਕਾਨ ਹੈ ਗੁਰੂ ਘਰ ਦੀ, ਉਹ ਅਕਾਲੀ ਲੀਡਰਾਂ ਨੇ 100-100 ਰੁਪਏ ਤੇ ਕਿਰਾਏ ਤੇ ਲੈ ਕੇ ਪ੍ਰਬੰਧਕ ਕਮੇਟੀ ਤੋਂ ਅੱਗੇ ਹਜ਼ਾਰ ਹਜ਼ਾਰ ਰੁਪਏ ਕਿਰਾਏ ਨੂੰ ਚੜ੍ਹਾਈ ਹੈ। ਇਹਦਾ ਕੀ ਕਾਰਨ ਹੈ, ਇਹਦਾ ਕੀ ਮਤਲਬ ਹੈ? ਪਰ ਕੋਈ ਜਵਾਬ ਨਹੀਂ ਆਇਆ। ਮੈਂ ਇਹ ਵੀ ਪੁੱਛਿਆ ਥੋੜ੍ਹੇ ਦਿਨ ਪਹਿਲਾਂ ਕਿ ਬਾਦਲ ਦੀ ਜਾਇਦਾਦ ਮੀਰੀ ਪੀਰੀ ਅਕੈਡਮੀ, ਉੱਥੇ ਪ੍ਰਬੰਧਕ ਕਮੇਟੀ ਵੱਲੋਂ 2018 ਤੱਕ 66 ਕਰੋੜ ਰੁਪਈਆ ਲੱਗ ਚੁੱਕਾ। ਉਹਦੇ ਬਾਅਦ 6 ਕਰੋੜ, 8 ਕਰੋੜ, 10 ਕਰੋੜ, ਇਸ ਸਾਲ ਫਿਰ ਇਸ ਐਕਟ, ਇਸ ਜਿਹੜਾ ਬਜਟ ਦੇ ਵਿੱਚ ਵੀ 8 ਕਰੋੜ ਰੁਪਈਆ ਉਹਦੇ ਲਈ ਪਾਸ ਕੀਤਾ ਗਿਆ। ਜਾਇਦਾਦ ਬਾਦਲ ਦੀ, ਪੈਸਾ ਪਾਸ ਹੋ ਰਿਹਾ ਪ੍ਰਬੰਧਕ ਕਮੇਟੀ ਚੋਂ ਕਰੋੜਾਂ ਰੁਪਈਆ। 66 ਕਰੋੜ ਰੁਪਈਆ ਜਿਹੜਾ 18 ਤੋਂ ਪਹਿਲਾਂ ਤੱਕ ਲੱਗ ਚੁੱਕਾ, ਉਹਦੀ ਅਸੀਂ RTI ਪਾ ਕੇ ਬਕਾਇਦਾ ਜਾਣਕਾਰੀ ਲਈ ਆ, ਰਿਟਨ 'ਚ ਸਾਡੇ ਕੋਲ ਮੌਜੂਦ ਹੈ। ਇਹ ਜਿਹੜੀ ਬਰਬਾਦੀ ਆ ਗੁਰੂ ਘਰ ਦੀ, ਇਹ ਅਸੀਂ ਦੇਖਦੇ ਹਾਂ ਕਿ 100 ਸਾਲ ਬਾਅਦ ਸਿੱਖਾਂ ਨੂੰ ਜਦੋਜਹਿਦ ਕਰਨੀ ਪੈਂਦੀ ਹੈ। ਜਿਸ ਤਰ੍ਹਾਂ ਢਾਡੀ ਸਿੰਘਾਂ ਨੇ ਲਛਮਣ ਸਿੰਘ ਧਾਰੋਵਾਲੀ, ਕਰਤਾਰ ਸਿੰਘ ਝੱਬਰ ਦੀ ਦਾਸਤਾਨ ਦੱਸੀ ਹੈ। ਉਹਨਾਂ ਦੀ ਵੀ ਬੜੀ ਵੱਡੀ ਜਦੋਜਹਿਦ ਸੀ ਜਿਸ ਨੇ ਇਹ ਗੁਰੂ ਘਰ ਬਚਾਏ। ਅੱਜ ਤੁਹਾਡੇ ਤੇ ਸਮਾਂ ਆ ਗਿਆ, ਤੁਸੀਂ ਸੁਚੇਤ ਹੋ ਕੇ ਕਦੇ ਪਰਮਾਤਮਾ ਦੇ ਭਗਤ ਸਦਨਾ ਜੀ ਨੇ ਪਰਮਾਤਮਾ ਨੂੰ ਕਿਹਾ, ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੋ, ਬੂੜ ਬੋਏ ਨੌਕਾ ਮਿਲੇ ਕਹੋ ਕਾਹੇ ਚੜਾਵੋ। ਜਦੋਂ ਡੁੱਬ ਹੀ ਗਏ, ਫਿਰ ਤੁਸੀਂ ਕਿਸ਼ਤੀ ਦਿੱਤੀ, ਫਿਰ ਸੱਚੇ ਪਾਤਸ਼ਾਹ ਕਿਹਨੂੰ ਚੜਾਉਣ ਲਈ ਦਿਓਗੇ? ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨਾ ਮੋਰਾ, ਅਵਸਰ ਲੱਜਾ ਰਾਖ ਲੈ ਸਦਨਾ ਜਨ ਤੋਰਾ। ਗੁਰੂ ਸਾਹਿਬ ਜੀ ਦੀ ਬਾਣੀ 'ਚ ਇਹੀ ਸਵਾਲ ਆਉਂਦਾ ਹੈ ਕਿ ਅਵਸਰ ਲੱਜਾ ਰੱਖ ਲੈ, ਲੱਜਾ ਰੱਖਣ ਦਾ ਅਵਸਰ ਹੈ, ਸਮਾਂ ਹੈ ਤਾਂ ਇਹੀ ਹੈ। ਜਿਸ ਤਰ੍ਹਾਂ ਅਸੀਂ ਇਸ ਸ਼ਬਦ ਪੜ੍ਹ ਰਹੇ ਹਾਂ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਜਿਸ ਨੇ ਯਕੀਨ ਨਾਲ ਮੰਨ ਲਿਆ ਕਿ ਮੇਰੇ ਜੂਝ ਕੇ ਸਫਲਤਾ ਨਾਲ ਸ਼ਹੀਦ ਹੋਣ ਦਾ ਸਮਾਂ ਹੈ ਤੇ ਮਨੁੱਖਾ ਜਨਮ ਹੈ, ਉਹੀ ਮਨੁੱਖੀ ਜ਼ਿੰਦਗੀ ਸਫਲ ਹੈ। ਅਸੀਂ ਆਪਣੇ ਵੱਡਿਆਂ ਦੀਆਂ, ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਦੇਣਾਂ ਨੂੰ ਰੁਲਦੀਆਂ ਦੇਖ ਲਈਏ ਤੇ ਦੇਖ ਕੇ ਚੁੱਪ ਹੋ ਜਾਈਏ, ਇਹ ਆਉਣ ਵਾਲੇ ਭਵਿੱਖ ਲਈ ਸਾਡੇ ਲਈ ਬਹੁਤ ਮਾਰੂ ਸਿੱਧ ਹੋਣਗੀਆਂ। ਸਾਡੀ ਗਰੀਬ ਸ਼੍ਰੇਣੀ ਜਿਹੜੀ ਆ, ਬੱਚੇ ਜਿਹੜੇ ਨੇ ਉਹਨਾਂ ਨੂੰ ਐਜੂਕੇਸ਼ਨ ਨਹੀਂ ਮਿਲ ਰਹੀ। ਐਜੂਕੇਸ਼ਨ ਜਿਹੜੀ ਆ ਇਸ ਕਰਕੇ ਨਹੀਂ ਮਿਲ ਰਹੀ, ਗੁਰਬਤ ਦੇ ਨਾਲ ਜੂਝ ਰਹੀ ਹੈ ਜ਼ਿੰਦਗੀ ਪਿੰਡਾਂ 'ਚ। ਸਾਡੇ 80% ਆਬਾਦੀ ਸਾਡੀ ਪਿੰਡਾਂ 'ਚ ਆ। ਉਹਨਾਂ ਪਿੰਡਾਂ ਦੇ ਵਿੱਚ ਤਕਰੀਬਨ ਈਸਾਈ ਸਕੂਲਾਂ ਦਾ ਬੋਲਬਾਲਾ ਹੈ। ਅਸੀਂ ਮਾਲਵੇ ਚਲੇ ਜਾਈਏ, ਮਾਝੇ ਚਲੇ ਜਾਈਏ, ਦੁਆਬੇ ਚਲੇ ਜਾਈਏ, ਬੜੇ ਵੱਡੇ ਵੱਡੇ ਸਕੂਲ ਨਜ਼ਰ ਆਉਂਦੇ ਨੇ ਸੜਕਾਂ ਤੋਂ ਈਸਾਈ ਭਰਾਵਾਂ ਦੇ। ਉਹਨਾਂ ਦੀ ਮਿਆਰੀ ਵਿੱਦਿਆ, ਵਿੱਦਿਆ ਦੇ ਵਿੱਚੋਂ ਕਮਾਈ ਤੇ ਕਮਾਈ ਦੇ ਵਿੱਚੋਂ ਆਪਣੇ ਧਰਮ ਨੂੰ ਪ੍ਰਫੁੱਲਤ ਕਰਨਾ ਉਹਨਾਂ ਦਾ ਮਿਸ਼ਨ ਹੈ। ਪਰ ਸਾਡੀਆਂ ਬੋਰੀਆਂ ਦੀਆਂ ਬੋਰੀਆਂ ਬਜਟ ਆਉਂਦਾ, ਪੈਸਾ ਆਉਂਦਾ। ਇਸ ਬਜਟ ਦੇ ਵਿੱਚ 125 ਕਰੋੜ ਰੁਪਈਆ ਵਾਧਾ ਹੋਇਆ ਗੋਲਕ ਦਾ ਇਸ ਬਜਟ ਦੇ ਵਿੱਚ, ਪਰ ਅਖੀਰ ਤੇ ਦਿਖਾਇਆ ਘਾਟਾ ਹੀ ਹੈ। ਪਿਛਲੇ ਸਾਲ ਨਾਲੋਂ 125 ਕਰੋੜ ਰੁਪਈਆ ਜ਼ਿਆਦਾ ਲੋਕਾਂ ਨੇ ਮੱਥਾ ਟੇਕਿਆ, ਪਰ ਦਿਖਾਇਆ ਘਾਟਾ ਹੀ ਹੈ। ਇਹ ਸਾਡੇ ਗਰੀਬ ਬੱਚਿਆਂ ਤੱਕ ਪੈਸਾ ਨਹੀਂ ਪਹੁੰਚਦਾ, ਇਹ ਟਰੱਕਾਂ ਦੇ ਟਰੱਕ ਪੈਸਾ ਪਿੰਡਾਂ 'ਚ ਵੰਡਿਆ ਜਾਂਦਾ ਜਦੋਂ ਇਲੈਕਸ਼ਨ ਹੁੰਦੇ ਨੇ। ਇਹ ਜਦੋਂ ਕਾਨਫਰੰਸਾਂ ਹੁੰਦੀਆਂ ਨੇ, ਉਦੋਂ ਵੱਡੇ ਵੱਡੇ ਜਿਹੜੇ ਸ਼ਾਮਿਆਨੇ ਲੱਗਦੇ ਨੇ, ਉਹ ਏਅਰ ਕੰਡੀਸ਼ਨ ਲੱਗਦੇ ਨੇ, ਉਹਨਾਂ ਦਾ ਪੈਸਾ ਗੁਰੂ ਘਰ ਤੋਂ ਜਾਂਦਾ ਹੈ। ਜਿਹੜਾ IT cell ਬਣਾ ਕੇ 4-5 ਹਜ਼ਾਰ ਜਾਅਲੀ ਆਈਡੀਆਂ ਬਣਾ ਕੇ ਕਰੋੜਾਂ ਰੁਪਈਆ ਖਰਚ ਕਰ ਰਿਹਾ ਸੁਖਬੀਰ ਸਾਡੇ ਵਰਗਿਆਂ ਨੂੰ ਬਦਨਾਮ ਕਰਨ ਲਈ, ਉਹ ਪੈਸਾ ਗੁਰੂ ਘਰ ਦਾ। ਇਹ ਗੁਰੂ ਘਰ ਦਾ ਪੈਸਾ ਵਿੱਦਿਆ ਤੇ ਲੱਗਣਾ ਚਾਹੀਦਾ ਸੀ। ਕਮਜ਼ੋਰ ਬੱਚੇ ਜਿਹੜੇ ਨੇ, ਗਰੀਬ ਘਰ ਦੇ ਬੱਚੇ ਨੇ, ਉਹਨਾਂ ਦੀ ਐਜੂਕੇਸ਼ਨ ਲਈ। ਇਹ ਗੁਰੂ ਨਾਨਕ ਸਾਹਿਬ ਦੀ ਸਰਕਾਰ ਇਸੇ ਲਈ ਬਣੀ ਸੀ, ਜਿਹੜੇ ਸਿੱਖ ਦਸਾਂ ਨੌਵਾਂ ਦੀ ਕਿਰਤ ਕਰਨ, ਉਹ ਦਸਵੰਧ ਦੇਣ, ਜਿਹੜੇ ਲੋੜਵੰਦ ਨੇ ਉਹਨਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ, ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਐਜੂਕੇਸ਼ਨ ਮਿਲੇ, ਜਿਹੜੇ ਲੋੜਵੰਦ ਇਲਾਜ ਲਈ ਤਰਸਦੇ ਨੇ ਉਹਨਾਂ ਦਾ ਇਲਾਜ ਹੋਵੇ, ਜਿਹੜੇ ਗੁਰੂ ਘਰ ਦੇ ਵਿੱਚ ਯਾਤਰੂ ਬਣ ਕੇ ਜਾਂਦੇ ਨੇ ਉਹਨਾਂ ਨੂੰ ਕਮਰਾ ਮਿਲੇ, ਉਹਨਾਂ ਨੂੰ ਆਪਣੀ ਆਤਮਾ ਨੂੰ ਪਰਮਪਿਤਾ ਪ੍ਰਮਾਤਮਾ ਨਾਲ ਮਿਲਾਉਣ ਲਈ ਯੋਗ ਸਮਾਂ ਤੇ ਸਹੂਲਤ ਮਿਲੇ, ਸੁੱਖ ਮਿਲੇ, ਜਿਹਦੀ ਵਜ੍ਹਾ ਨਾਲ ਸਾਡੀ ਇਨਸਾਨੀ ਜ਼ਿੰਦਗੀ ਕਾਮਯਾਬ ਹੋ ਕੇ ਪ੍ਰਮਾਤਮਾ ਦੇ ਦਰ ਤੇ ਜਾਵੇ। ਇਹ ਸੱਚੀ ਸਰਕਾਰ ਦੇ ਗੁਣ ਇਹੀ ਸਨ, ਤੇ ਸਾਨੂੰ ਨਹੀਂ ਮਿਲ ਰਹੇ। ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਭਰਾਵਾਂ ਨੂੰ ਬੇਨਤੀ ਆ, ਵੀਰਾਂ ਨੂੰ, ਅਸੀਂ ਸਮਾਂ ਬਹੁਤ ਦੇਖ ਲਿਆ, ਸੁਧਾਰ ਨਹੀਂ ਹੋਇਆ। ਸੁਧਾਰ ਹੁੰਦਾ ਜੇ ਕਿਤੇ ਏਕੀਕਰਨ ਨਾ ਹੋਵੇ ਤਾਕਤ ਦਾ। ਜਦੋਂ ਇੱਕ ਪਰਿਵਾਰ ਮਾਲਕ ਬਣ ਕੇ ਬੈਠ ਜਾਵੇ, ਫਿਰ ਸੁਧਾਰ ਨਹੀਂ ਹੋ ਸਕਦਾ, ਫਿਰ ਆਸ ਨਹੀਂ ਰੱਖਣੀ ਚਾਹੀਦੀ। ਅਸੀਂ ਇਸ ਮਾਝੇ ਤੋਂ ਦੇਖੀਏ, ਮੋਹਨ ਸਿੰਘ ਤੁੜ ਵਰਗਿਆਂ ਦੇ ਪਰਿਵਾਰ ਖਤਮ ਹੋ ਗਏ ਰਾਜਨੀਤੀ ਚੋਂ, ਪ੍ਰੇਮ ਸਿੰਘ ਲਾਲਪੁਰਾ ਵਰਗੇ ਇਮਾਨਦਾਰ ਸਿੱਖ ਖਤਮ ਹੋ ਗਏ, ਮੇਜਰ ਸਿੰਘ ਉੱਬੋਕੇ ਵਰਗੇ ਖਤਮ ਹੋ ਗਏ ਤੇ ਕੀਤੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਜਵਾਈ ਨੂੰ ਲਿਆਉਣ ਲਈ। ਇਧਰੋਂ ਮਜੀਠੀਏ ਸਰਦਾਰ ਖਤਮ ਹੋ ਗਏ ਤੇ ਮਜੀਠੀਆ ਲਿਆਉਣ ਲਈ, ਸਾਲਾ ਲਿਆਉਣ ਲਈ ਇਹ ਥਾਂ ਵਿਹਲੀਆਂ ਕਰ ਲਈਆਂ। ਤੋ ਵੱਡੇ ਵੱਡੇ ਕੁਲਦੀਪ ਸਿੰਘ ਵਡਾਲਾ, ਸੁਖਜਿੰਦਰ ਸਿੰਘ ਟੌਹੜਾ, ਤਲਵੰਡੀ, ਬਰਨਾਲਾ ਸਭ ਖਤਮ ਕਰ ਦਿੱਤੇ, ਇਸ ਕਰਕੇ ਕਿ ਮੇਰਾ ਹੀ ਘਰ ਰਹੇ, ਮੇਰਾ ਹੀ ਪੁੱਤਰ ਰਾਜ ਕਰੇ। ਪਰ ਇਹ ਕੁਰਬਾਨੀਆਂ ਨਾਲ ਬਣੀ ਕੌਮ ਹੈ। ਇਹਦੇ ਲਈ ਦਸਮ ਪਾਤਸ਼ਾਹ ਨੇ ਆਪਣੇ ਬੱਚਿਆਂ ਦੇ ਸਰੀਰ ਦਾਨ ਦਿੱਤੇ ਨੇ, ਗੁਰਪਿਤਾ ਦਾ ਸਰੀਰ ਦਾਨ ਦਿੱਤਾ, ਮਾਤਾ ਜੀ ਦਾ ਦਿੱਤਾ, ਭੂਆ ਦੇ ਪੁੱਤ, ਮਾਮੇ ਦੇ ਪੁੱਤ ਭੰਗਾਣੀ ਦੇ ਯੁੱਧ 'ਚ ਸ਼ਹੀਦ ਹੋਏ। ਅਸੀਂ ਇਤਿਹਾਸ ਪੜ੍ਹਦੇ ਹਾਂ। ਭਾਈ ਜੈਤਾ ਜੀ ਵਰਗੇ ਸੂਰਮੇ ਸ਼ਹੀਦ ਹੋਏ, ਜਿਨ੍ਹਾਂ ਨੇ ਲੰਬਾ ਸਮਾਂ ਗੁਰੂ ਘਰ ਦਾ ਸਾਥ ਦਿੱਤਾ। ਅੱਜ ਉਹਨਾਂ ਦੇ ਗਰੀਬ ਬੱਚੇ ਰੁਲਦੇ ਹੋਣ ਤੇ ਅਸੀਂ ਤਮਾਸ਼ਾ ਦੇਖੀਏ, ਠੀਕ ਨਹੀਂ। ਸਾਨੂੰ ਇਹ ਸੁਧਾਰ ਲਿਆਉਣਾ ਪਊਗਾ। ਜੇ ਅਸੀਂ ਸੁਧਾਰ ਲਿਆਉਣਾ ਹੈ ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਐਜ ਸਿੱਖ ਗੁਰੂ ਘਰ ਨੂੰ ਬਚਾਈਏ, ਗੁਰੂ ਨਾਨਕ ਦੀ ਸੋਚ ਨੂੰ ਬਚਾਈਏ।